ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਕਣਕ ਦੇ ਝਾੜ ਬਾਰੇ ਗੱਲ ਕਰਨ ਲੱਗੇ ਹਾਂ। ਉਸ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਕਣਕ ਤਕਰੀਬਨ ਸਭ ਦੀ ਪੱਕ ਚੁੱਕੀ ਹੈ ਅਤੇ ਹਫ਼ਤੇ 10 ਦਿਨ 'ਚ ਵੱਢਣ ਵਾਲੀ ਹੈ, ਤਾਂ ਜਿਹੜੇ ਖੇਤਾਂ 'ਚ ਟਰਾਂਸਫਾਰਮਰ ਲੱਗੇ ਨੇ ਉਹਨਾਂ ਦੇ ਆਲੇ ਦੁਆਲੇ ਚੰਗੀ ਤਰ੍ਹਾਂ ਸਫਾਈ ਕਰਕੇ ਰੱਖੋ ਤਾਂ ਜੋ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਕਣਕ ਦੇ ਝਾੜ ਬਾਰੇ। ਆਪਣੇ ਕੋਲੇ ਕੁਛ ਕੁ ਕਿਸਮਾਂ ਦੇ ਬੀਜਾਂ ਦਾ ਵੇਰਵਾ ਆਇਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਕਣਕ ਦਾ ਝਾੜ ਇਸ ਵਾਰ ਵਧੀਆ ਰਹਿਣ ਦੀ ਸੰਭਾਵਨਾ ਹੈ। ਕਾਰਨ ਇਹ ਹੈ ਵੀ ਪੰਜਾਬ 'ਚ ਇਸ ਵਾਰ ਗਰਮੀ ਲੇਟ ਸ਼ੁਰੂ ਹੋਈ ਹੈ ਅਤੇ ਠੰਡ ਥੋੜ੍ਹਾ ਲੇਟ ਤੱਕ ਰਹੀ ਹੈ, ਜਿਹਦਾ ਅਸਰ ਕਣਕ ਦੇ ਝਾੜ 'ਤੇ ਪੈਣਾ ਸੁਭਾਵਿਕ ਹੈ। ਇਸੇ ਤਰ੍ਹਾਂ MP 'ਚ ਵੀ ਗਰਮੀ ਲੇਟ ਸ਼ੁਰੂ ਹੋਈ ਹੈ, ਉੱਥੇ ਕਣਕਾਂ ਦੇ ਝਾੜ ਕਾਫੀ ਵਧੀਆ ਆ ਰਹੇ ਨੇ। ਕਿਉਂ ਜੇ ਮੰਨ ਲਓ ਲੇਟ ਤੱਕ ਠੰਡ ਪੈਂਦੀ ਹੈ, ਗਰਮੀ ਲੇਟ ਸ਼ੁਰੂ ਹੁੰਦੀ ਹੈ, ਤਾਂ ਕਣਕ ਦੇ ਝਾੜ 'ਤੇ ਅਸਰ ਕਾਫੀ ਜ਼ਿਆਦਾ ਪੈਂਦਾ ਅਤੇ ਝਾੜ ਵੱਧ ਨਿਕਲਦੇ ਨੇ। ਹੁਣ ਆਪਣੇ ਕੋਲ ਕੁਛ ਇੱਕ ਬੀਜਾਂ ਦੇ ਵੇਰਵੇ ਆਏ ਸੀਗੇ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਹੈਗਾ ਜੀ ਸ਼੍ਰੀਰਾਮ ਦੀ 303, ਇਹਦਾ MP 'ਚ ਝਾੜ ਆਇਆ ਜੀ 23 ਤੋਂ 24 ਕੁਇੰਟਲ। ਉਸ ਤੋਂ ਬਾਅਦ ਆਉਂਦੀ ਹੈ ਜੀ DBW 303, ਇਹਦਾ ਝਾੜ ਆਇਆ ਜੀ 23 ਤੋਂ 24 ਕੁਇੰਟਲ। ਅਤੇ ਫਿਰ ਆਉਂਦੀ ਹੈ ਜੀ 327, DBW ਦੀ ਹੀ 327 ਹੈ ਅਤੇ ਇਹਦਾ ਖੇਤਰ ਪੰਜਾਬ 'ਚ ਸਭ ਤੋਂ ਜ਼ਿਆਦਾ ਲੱਗਾ ਅਤੇ ਇਸ ਵਾਰ ਜ਼ਿਆਦਾ ਬਿਜਾਈ ਇਸੇ ਬੀਜ ਦੀ ਹੋਈ ਹੈ ਅਤੇ ਇਹਦਾ ਝਾੜ ਆਇਆ ਜੀ 25 ਤੋਂ 26 ਕੁਇੰਟਲ। ਅਤੇ ਇਸ ਤੋਂ ਇਲਾਵਾ ਆਉਂਦੀ ਹੈ ਜੀ DBW 377, ਇਹਦਾ ਝਾੜ ਆਇਆ ਜੀ 26 ਤੋਂ 27 ਕੁਇੰਟਲ। ਇਹ ਸਾਰੇ ਵੇਰਵੇ MP ਦੇ ਨੇ, ਕਿਉਂ ਉੱਥੇ ਆਪਣੇ ਕੁਛ ਇੱਕ ਮਿੱਤਰਾਂ ਨੇ ਵੇਰਵੇ ਆਪਾਂ ਨੂੰ ਭੇਜੇ ਸੀ ਜੋ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਬਾਕੀ ਜੇ ਕੋਈ ਵੀ ਕਿਸਾਨ ਵੀਰ ਆਪਣੀ ਫਸਲ ਦੀ ਕਟਾਈ ਕਰਦਾ ਤਾਂ ਵੇਰਵਾ ਜ਼ਰੂਰ ਭੇਜਿਓ। ਅਤੇ ਦੁਬਾਰਾ ਫਿਰ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਟਰਾਂਸਫਾਰਮਰ ਦਾ ਆਲਾ ਦੁਆਲਾ ਜ਼ਰੂਰ ਸਾਫ਼ ਰੱਖੋ ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਤੋਂ ਬਚਿਆ ਜਾ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।